ਬਾਪੂ ਇੱਕ ਮੰਗੇ ਦੋ ਲੈ ਦਿੰਦਾ ਸੀ, ਜੁਗ ਜੁਗ ਜੀਓ ਕਹਿ ਦਿੰਦਾ ਸੀ। ਇੱਕ ਮੰਗੇ ਦੋ ਲੈ ਦਿੰਦਾ ਸੀ, ਜੁਗ ਜੁਗ ਜੀਓ ਕਹਿ ਦਿੰਦਾ ਸੀ। ਅੰਤ ਜਦੋਂ ਮੁਰਝਾ ਗਿਆ ਇੱਕ ਦਿਨ, ਅੰਤ ਜਦੋਂ ਮੁਰਝਾ ਗਿਆ ਇੱਕ ਦਿਨ, ਫੁੱਲ ਨਾ ਕਦੇ ਦੁਬਾਰਾ ਖਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਉਹਦੇ ਹੁੰਦਿਆਂ ਫਿਕਰ ਨਹੀਂ ਸੀ, ਉਹਦੇ ਹੁੰਦਿਆਂ ਫਿਕਰ ਨਹੀਂ ਸੀ, ਡਰ ਡੁਰ ਵਾਲਾ ਜ਼ਿਕਰ ਨਹੀਂ ਸੀ। ਖੇਡਣ ਗਿਆਂ ਨੂੰ ਲੱਭਣ ਲਈ ਨਾ ਮੰਜੇ ਤੋਂ ਉੱਠ ਕਿਸੇ ਨਾ ਹਿੱਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਔਖੇ ਸੌਖੇ ਸਮੇਂ ਬਿਤਾਏ, ਔਖੇ ਸੌਖੇ ਸਮੇਂ ਬਿਤਾਏ, ਬਾਪੂ ਬਣ ਨਾ ਚਾਚੇ ਤਾਏ। ਬੇਬੇ ਤੋਂ ਜਦ ਪੈਣੀਆਂ ਮਾਰਾਂ, ਵੇਖ ਬਾਪੂ ਨੂੰ ਚਿਹਰਾ ਖਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਸਾਡੇ ਭਲੇ ਲਈ ਕਹਿੰਦਾ ਸੀ, ਸਾਡੇ ਭਲੇ ਲਈ ਕਹਿੰਦਾ ਸੀ, ਸਭ ਕੁਝ ਸਾਡੇ ਲਈ ਸਹਿੰਦਾ ਸੀ। ਉਦੋਂ ਸੀ ਬੋਲਿਆ ਕੌੜਾ ਲੱਗਦਾ, ਉਦੋਂ ਸੀ ਬੋਲਿਆ ਕੌੜਾ ਲੱਗਦਾ, ਵਾਂਗ ਉਹਦੇ ਕੋਈ ਬੋਲੇ ਤਿਲ ਨਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਕਾਸ਼ ਤੂੰ ਬਾਪੂ ਅੱਜ ਵੀ ਆ ਜਾ, ਕਾਸ਼ ਤੂੰ ਬਾਪੂ ਅੱਜ ਵੀ ਆ ਜਾ, ਸੁੰਨੇ ਵਿਹੜੇ ਰੌਣਕ ਲਾ ਜਾ। ਸ਼ਿੰਗਾਰਿਆ ਕਿਉਂ ਨਾ ਭੁੱਲਿਆਂ ਭੁੱਲਦੇ, ਸ਼ਿੰਗਾਰਿਆ ਕਿਉਂ ਨਾ ਭੁੱਲਿਆਂ ਭੁੱਲਦੇ, ਲੱਖ ਦਲਾਸੇ ਮੰਨਦਾ ਦਿਲ ਨਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ। ਤਲੀਆਂ ਤੇ ਜੋ ਚੋਗ ਚੁਗਾ ਗਿਆ, ਬਾਪੂ ਨਹੀਂ ਦੁਬਾਰਾ ਮਿਲਣਾ, ਬਾਪੂ ਨਹੀਂ ਦੁਬਾਰਾ ਮਿਲਣਾ, ਬਾਪੂ ਨਹੀਂ ਦੁਬਾਰਾ ਮਿਲਣਾ।